ਬੰਗਾ ਵਿਧਾਨ ਸਭਾ ਦੀਆਂ 17 ਸੜਕਾਂ ਨੂੰ ਬਣਾਉਣ ਦੀ ਮਿਲੀ ਮਨਜ਼ੂਰੀ। ਇਸ ਸੰਬੰਧੀ ਬੰਗਾ ਵਿਧਾਨ ਸਭਾ ਦੇ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਮੰਡੀ ਬੋਰਡ ਦੀਆਂ 17 ਸੜਕਾਂ ਨੂੰ ਬਣਾਉਣ ਦੀ ਮਨਜ਼ੂਰੀ ਮਿਲ ਗਈ ਹੈ, ਜੋ ਕਿ ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਬਣ ਕੇ ਤਿਆਰ ਹੋ ਜਾਣਗੀਆਂ। ਇਹਨਾਂ ਸੜਕਾਂ ਨੂੰ ਬਣਾਉਣ ਦੀ ਲਾਗਤ ਕਰੀਬ 8 ਕਰੋੜ ਰੁਪਈਆ ਆਵੇਗੀ। ਉਹਨਾਂ ਕਿਹਾ ਕਿ ਮੈਂ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੰਗਾ ਵਿਧਾਨ ਸਭਾ ਦੇ ਵਿਕਾਸ ਲਈ ਅਹਿਮ ਕਦਮ ਚੁੱਕਿਆ।
ਤੁਹਾਨੂੰ ਇਸ ਕਰਕੇ ਕੱਟ ਦਿੱਤਾ ਕਿ punjab ਸਰਕਾਰ ਨੂੰ ਵਿਧਾਨ ਸਭਾ ਹਲਕਾ ਬੰਗਾ ਦੀਆਂ ਜਿਹੜੀਆਂ ਫਿਰਨੀਆਂ ਤੇ ਰੂਰਲ ਲਿੰਕ ਰੋਡਸ ਜਿਹੜੀਆਂ ਸੀਆਂ, ਉਹਨਾਂ ਦੀ ਕੰਸਟਰਕਸ਼ਨ ਬਾਰੇ ਅਸੀਂ ਸਰਕਾਰ ਨੂੰ ਲਿਖਿਆ ਸੀ ਔਰ ਉਹਦੇ ਵਿੱਚ ਅਸੀਂ 49 ਸੜਕਾਂ ਜਾਂ ਫਿਰਨੀਆਂ ਮਾਰਕ ਕੀਤੀਆਂ ਸੀ, ਜਿਨ੍ਹਾਂ ਨੂੰ ਬਣਾਉਣ ਲਈ ਅਸੀਂ ਸਰਕਾਰ ਨੂੰ ਕਿਹਾ ਸੀ। ਔਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਦਿਲੋਂ ਆਪਣੇ ਵੱਲੋਂ ਤੇ ਸਮੁੱਚੇ ਵਿਧਾਨ ਸਭਾ ਹਲਕਾ ਬੰਗਾ ਵੱਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹਦੇ ਵਿੱਚ ਕੁਝ 17 ਸੜਕਾਂ ਜਿਹਦੇ ਲਈ ਅਸੀਂ ਪ੍ਰਪੋਜ਼ ਕੀਤਾ ਸੀ, ਉਹ ਟੋਟਲ ਅਮਾਉਂਟ ਸੀ ਕੋਈ 1348 ਕਰੋੜ ਰੁਪਈਆ, 13 ਕਰੋੜ 48 ਲੱਖ ਰੁਪਏ ਦੇ ਕਰੀਬ ਦੀਆਂ ਸੀ। ਉਹਨਾਂ ਦੇ ਵਿੱਚੋਂ 8 ਕਰੋੜ 80 ਲੱਖ ਦੀਆਂ 80 ਹਜ਼ਾਰ ਦੋ ਜਿਹੜੀਆਂ 17 ਸੜਕਾਂ ਆ, ਉਹ 8 ਕਰੋੜ ਦੀਆਂ ਪਾਸ ਹੋ ਕੇ ਆ ਗਈਆਂ, ਜਿਹੜੀਆਂ ਵਿਦਇਨ 3 ਮੰਥ ਕੰਪਲੀਟ ਹੋ ਜਾਣਗੀਆਂ। ਔਰ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਜੇ ਅਸੀਂ ਪਿਛਲੀ ਵਾਰੀ ਦਾ, ਪਿਛਲੀ ਕਾਂਗਰਸ ਸਰਕਾਰ ਦਾ ਦੇਖੀਏ ਤਾਂ ਉਹਨਾਂ ਨੇ ਟੋਟਲ ਸਾਰੇ ਹਲਕੇ 'ਚ ਨਹੀਂ ਇੰਨੇ ਪੈਸੇ ਖਰਚਣੇ ਜਿੰਨੇ ਅਸੀਂ ਇਹਨਾਂ 8 ਕਰੋੜ 80 ਲੱਖ ਜਿਹੜਾ ਅਸੀਂ 3 ਮਹੀਨੇ 'ਚ ਖਰਚ ਦੇਣਾ। ਉਸ ਤੋਂ ਪਹਿਲਾਂ ਵੀ ਅਸੀਂ ਕੋਈ 5-6 ਕਰੋੜ ਰੁਪਏ, ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਸ ਵੇਲੇ ਵੀ ਅਸੀਂ ਕੋਈ 5 ਕਰੋੜ ਰੁਪਈਆ ਅਸੀਂ ਇੱਥੇ ਬਲਾਕ ਸੰਮਤੀ ਦੇ ਵੱਲੋਂ, ਦੋਨੋਂ ਬਲਾਕ ਔੜ ਤੇ ਜਿਹੜਾ ਬੰਗਾ ਬਲਾਕ, ਉਹਨਾਂ ਵੱਲੋਂ ਖਰਚਿਆ ਸੀ। ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਫਿਰ ਸਾਨੂੰ 80 ਕੁ ਲੱਖ ਰੁਪਇਆ ਸੀ, ਉਹ ਵੀ ਵੰਡਿਆ ਸੀ। ਔਰ ਮੈਂ ਸਮਝਦਾ ਕਿ ਇਹ ਜਿਹੜੀ ਭਗਵੰਤ ਮਾਨ ਸਾਹਿਬ ਦੀ ਸੋਚ ਹੈ ਕਿ ਅਸੀਂ ਪਿੰਡਾਂ 'ਚ ਡਿਵੈਲਪਮੈਂਟ ਕਰਾਉਣੀ ਹੈ ਔਰ ਉਹਦਾ ਇੱਕ ਇਹ ਪਹਿਲਾ ਪੜਾਅ ਆ ਔਰ ਇਸ ਪੜਾਅ ਨੂੰ ਅਸੀਂ ਅੱਗੇ ਲਿਜਾਵਾਂਗੇ। ਸਭ ਤੋਂ ਵੱਡੀ ਮੈਂ ਤੁਹਾਡੇ ਥਰੂ ਹੀ ਕਿਉਂ, ਕਿਉਂਕਿ ਤੁਸੀਂ ਜਰੀਆ ਉਹ ਲੋਕਾਂ ਤੱਕ ਗੱਲ ਲਿਜਾਣ ਲਈ। ਜੇਕਰ ਤੁਸੀਂ ਦੱਸੋਗੇ, ਕਿਉਂਕਿ ਜੇਕਰ ਕਈ ਵਾਰੀ ਕੀ ਹੁੰਦਾ ਕਿ ਸਾਡੀ ਨੌਲੇਜ ਨਹੀਂ ਹੁੰਦੀ ਵੀ ਆਹ ਚੀਜ਼ ਹੋਣ ਵਾਲੀ ਹੈ ਜਾਂ ਬਣਨੀ ਚਾਹੀਦੀ ਹੈ। ਜਦੋਂ ਲੋਕ ਤੁਹਾਡੇ ਥਰੂ ਪੜ੍ਹਨਗੇ ਜਾਂ ਤੁਸੀਂ ਕੋਈ ਕਵਰੇਜ ਦਓਗੇ ਤਾਂ ਸਾਡੇ ਕੋਲ ਜਿਹੜੀਆਂ ਸਾਡੀਆਂ ਨਲਾਇਕੀਆਂ ਜਾਂ ਸਾਡੇ ਕੋਲ ਕੰਮ ਰਹਿ ਗਏ ਜਾਂ ਅਸੀਂ ਧਿਆਨ ਨਹੀਂ ਦਿੱਤਾ, ਉਹ ਸਾਡੇ ਤੱਕ ਆਏਗੀ। ਫਿਰ ਅਸੀਂ ਕਹਿੰਦਾ ਉਹਨਾਂ ਵੱਲ ਧਿਆਨ ਦੇ ਕੇ ਸਰਕਾਰ ਦਾ ਧਿਆਨ ਲਿਜਾਵਾਂਗੇ ਔਰ ਕੰਮ ਅਸੀਂ ਜਿਹੜੇ ਆ ਉਹ ਡਿਵੈਲਪਮੈਂਟ ਦੇ ਕਰਾਵਾਂਗੇ।
ਡਾਕਟਰ ਸਾਹਿਬ, ਇਹ 17 ਸੜਕਾਂ ਜਿਹੜੀਆਂ ਪਾਸ ਹੋਈਆਂ, ਪੇਂਡੂ ਖੇਤਰ ਦੀਆਂ ਆ?
ਇਹ ਸਾਰੀਆਂ ਫਿਰਨੀਆਂ ਤੇ ਰੂਰਲ ਲਿੰਕ ਰੋਡਸ ਹੈਗੀਆਂ।
ਇਹ ਕਿੰਨੇ ਕਿਲੋਮੀਟਰ ਬਣਦੀਆਂ?
ਇਹ ਟੋਟਲ ਇਹਨਾਂ ਦਾ ਬਣ ਜਾਣਾ ਜੀ, ਲੈਂਥ ਇਹਨਾਂ ਦੀ ਇਹ ਬਣ ਜਾਣੀ ਹੈ ਕੋਈ 64 ਕਿਲੋਮੀਟਰ ਦੇ ਨੇੜੇ।
64 ਕਿਲੋਮੀਟਰ। ਇਹ ਕਿੰਨੀ ਕੁ ਦੇਰ ਚ ਜਿਹੜਾ ਪ੍ਰੋਜੈਕਟ ਪਾਸ
ਇਹ ਵਿਦਇਨ 3 ਮੰਥਸ ਇਹ ਜਿਹੜਾ ਆ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਔਰ ਜਦੋਂ ਇਹ ਮਤਲਬ ਇਹ ਪੂਰਾ ਹੋ ਗਿਆ ਕਿ ਜਿਹੜੀ ਬਾਕੀ ਵੀ ਅਸੀਂ 49 ਸੜਕਾਂ ਸਿਲੈਕਟ ਕੀਤੀਆਂ, ਉਹਦੇ ਲਈ ਫਿਰ ਅਸੀਂ ਨੈਕਸਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੋਲ ਜਾਵਾਂਗੇ, ਉਹਨਾਂ ਨੂੰ ਕਹਾਂਗੇ ਸਾਨੂੰ ਇਹ ਪਾਸ ਕਰੋ, ਉਮੀਦ ਹੋ ਜਾਏਗੀ।
ਇੱਕ ਡਾਕਟਰ ਸਾਹਿਬ, ਸ਼ਹਿਰ ਦੇ ਵਿੱਚ ਨਾ ਸੀਵਰੇਜ ਦਾ ਬਹੁਤ ਬੁਰਾ ਹਾਲ ਆ।
ਹਾਂ।
ਕਾਫੀ ਅਰਸੇ ਤੋਂ, ਮਤਲਬ ਬਹੁਤ ਲੋਕੀ ਪਰੇਸ਼ਾਨ ਆ।
ਅਸਲ ਇਹਦੇ ਲਈ ਅਸੀਂ ਇੱਕ ਸੁਪਰ ਸਕਸ਼ਨ ਮਸ਼ੀਨ ਖਰੀਦ ਲਈ ਹੈ। ਮੈਨੂੰ ਲੱਗਦਾ ਕਿ ਉਹਦਾ ਕੱਲ੍ਹ ਹੀ, ਕਿਉਂਕਿ ਉਹ ਕਾਫੀ ਮਹਿੰਗੀ 60-70 ਲੱਖ ਦੀ ਮਸ਼ੀਨ ਆਈ ਹੈ ਤੇ ਉਹ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰ ਰਹੇ ਹਾਂ। ਔਰ ਨਹੀਂ, ਉਹ ਚੱਲਦੀ ਸੀ, ਪਰ ਉਹਦੇ ਵਿੱਚ ਅਸੀਂ ਉਹ ਉਸ ਵੇਲੇ ਜਿਹੜਾ ਅਸੀਂ ਚਲਾਇਆ ਸੀ ਥੋੜ੍ਹਾ ਜਿਹਾ ਪੀਰੀਅਡ, ਉਹ ਉਹਨੂੰ ਚੈੱਕ ਕਰਦੇ ਵੀ ਉਹ ਪ੍ਰੋਪਰ ਵਰਕ ਵੀ ਕਰਦੀ ਹੈ। ਵਿੱਚ ਪਹਿਲਾਂ ਉਹ ਖਰਾਬ ਵੀ, ਉਹ ਠੀਕ ਨਹੀਂ ਚੱਲ ਰਹੀ ਸੀ, ਕਿਉਂਕਿ ਫਿਰ ਅਸੀਂ ਇੰਜੀਨੀਅਰ ਬੁਲਾਏ, ਉਹਨਾਂ ਨੇ ਠੀਕ ਕੀਤੀ। ਉਹਦਾ ਪ੍ਰੋਪਰ ਜਿਹੜਾ ਹੈ ਕੱਲ੍ਹ ਤੋਂ ਉਹ ਪੂਰੀ ਫੰਕਸ਼ਨਿੰਗ ਜਿਹੜੀ ਆ ਉਹ ਕਰਨਾ ਸ਼ੁਰੂ ਕਰ ਦਊਗੀ, ਜਿਹੜੀ 100% ਸਹੀ ਕਰੂਗੀ। ਬਾਕੀ ਇਹ ਗੱਲ ਮੈਂ ਆਪ ਵੀ ਦੇਖੀ ਆ, ਇਹ ਸੀਵਰੇਜ ਦੀਆਂ ਕਹਿੰਦਾ ਕੁਛ ਪੈਣ ਵਾਲੀ ਸੀਵਰੇਜ ਵੀ ਹੈਗੀ ਆ, ਕੁਛ ਪਾਈਪ ਛੋਟੇ ਪੈ ਗਏ, ਉਹਨਾਂ ਕਰਕੇ ਵੀ ਪ੍ਰੋਬਲਮ ਆ। ਤੇ ਉਹਦਾ ਵੱਡਾ ਕਾਰਨ ਆ ਕਿ ਜਿਹੜੀ ਪਿਛਲੀ ਪੰਚਾਇਤ ਸੀ ਖਟਕੜ ਖੁਰਦ ਦੀ, ਉਹ ਸਰਪੰਚ ਸਾਹਿਬ ਨੇ ਬੜਾ ਵੱਡਾ ਅੜਿੱਕਾ ਜਿਹਾ ਪਾਇਆ ਸੀ। ਉਹ ਸਾਡਾ ਜਿਹੜਾ ਪਾਣੀ ਹੈ ਜਿਹੜਾ ਪਤਾ ਨਹੀਂ ਕਦੋਂ ਦਾ ਬੰਗਾ ਬਣਿਆ, ਜਾਂਦਾ ਹੀ ਪਾਣੀ ਉਧਰੋਂ ਨਿਕਲਦਾ ਸੀ, ਉਹ ਅੜਿੱਕੇ ਡੁੱਕੇ ਡਾਹੁੰਦਾ ਰਿਹਾ। ਹੁਣ ਕਹਿੰਦਾ ਮੈਂ ਜਿਹੜੀ ਪੰਚਾਇਤ ਆ ਉਹ ਗੱਲ ਸਮਝਦੀ ਆ, ਮੈਨੂੰ ਲੱਗਦਾ ਉਹ ਕੰਮ ਕਰਵਾਏਗੀ ਔਰ ਇਹ ਸੀਵਰੇਜ ਵਾਲਾ ਕੰਮ ਠੀਕ ਹੋ ਜਾਏਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲਾਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲਾਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।